ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਹਰਵੇਲ ਸਿੰਘ ਦੇ ਕੋਲ। ਸੋ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਜਿਹੜੇ ਨਾਗ ਆ ਜਿਹੜੇ ਦੋਸਤੋ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ। ਅੱਜ ਇਸ ਕਵਰੇਜ ਦੇ ਵਿੱਚ ਦੋਸਤੋ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਮੱਝਾਂ ਦਿਖਾ ਦਾਂਗੇ। ਸੋ ਪੰਜ ਪਸ਼ੂ ਆ ਦੋਸਤੋ, ਟੋਟਲ ਪੰਜ ਪਸ਼ੂ ਆ। ਪੂਰੇ ਨਗਾਂ ਦੀ ਆਪਾਂ ਡਿਟੇਲ ਵੀਰ ਤੋਂ ਲੈ ਲਾਂਗੇ। ਕੱਲੇ ਕੱਲੇ ਪਸ਼ੂ ਨੂੰ ਤੋੜ ਕੇ ਰੇਟ ਭਾਅ ਪੜਤਾ, ਕਿੰਨਾ ਥੱਲੇ ਮਿਲਕ ਸੋਏ ਸੋਏ ਪਸ਼ੂ ਦੇ ਥੱਲੇ ਆ, ਉਹ ਪੂਰੀ ਗੱਲਬਾਤ ਕਰ ਲਾਂਗੇ। ਅੱਜ ਦੋਸਤੋ ਪੱਚੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਸਮਾਂ ਦੋਸਤੋ ਦੁਪਹਿਰ ਦੇ ਕੋਈ ਡੇਢ ਕੁ ਵਜੇ ਦਾ। ਸੋ ਪਸ਼ੂ ਜਿੰਨੇ ਦਿਖਾਏ ਜਾਣਗੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਜਿਹੜੇ ਵੀਰ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦੇ ਆ, ਤੁਸੀਂ ਵੀਰ ਹਰਵੇਲ ਦੀ ਤਸੱਲੀ ਤੇ ਵੀ ਪਸ਼ੂ ਜਿਹੜਾ ਖਰੀਦ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਸਾਰੇ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਠੀਕ ਠਾਕ, ਕਾਇਮ ਜੀ, ਸ਼ੁਕਰ ਸ਼ੁਕਰ।
ਵਧੀਆ, ਕਿਰਪਾ ਕਿਰਪਾ ਵਾਹਿਗੁਰੂ ਦੀ ਮਿਹਰ।
ਹਰਵੇਲ ਵੀਰੇ, ਪਸ਼ੂ ਅੱਜ ਪੰਜ ਵਿਕਾਊ ਆਪਣੇ ਕੋਲ
ਅਹ ਸੰਧੂ ਸਾਹਿਬ, ਤਿੰਨ ਗਾਵਾਂ ਨੇ, ਦੋ ਮੱਝਾਂ ਨੇ।
ਆ।
ਗਾਵਾਂ ਤਿੰਨੇ ਗੱਭਣਾਂ ਨੇ ਤੇ ਮੱਝ ਇੱਕ ਸੂਈ ਹੈ, ਇੱਕ ਤੋਕੜ ਗੱਭਣ।
ਠੀਕ ਹੈ ਜੀ। ਇੱਕ ਤੋਕੜ ਗੱਬਣ ਮੱਝ ਆ, ਇੱਕ ਤਾਜੀ ਸੂਈ ਆ।
ਬਿਲਕੁਲ ਜੀ,
ਲਓ ਜੀ, ਤਿੰਨ ਵਹਿੜਾਂ ਤੁਹਾਨੂੰ ਦਿਖਾ ਦੇਣੀਆਂ ਤੇ ਐਚ ਐਫ ਦੇ ਵਿੱਚ ਕੁਝ ਕ੍ਰੋਸ ਵਿੱਚ ਇੱਕ ਸ਼ਾਹੀਵਾਲ ਦੀ ਵਹਿੜ ਬਹੁਤ ਸੋਹਣੀ, ਤੁਹਾਨੂੰ ਖੂਬਸੂਰਤ ਵਹਿੜ ਦਿਖਾਉਣੀ ਆ। ਬੱਚੀ ਕਾਫੀ ਸੋਹਣੀ ਆ। ਸਟਾਰਟ ਆਪਾਂ ਹਰਵੇਲ ਬਾਈ ਇੱਥੋਂ ਹੀ ਕਰ ਲਈਏ, ਸ਼ਾਹੀਵਾਲ ਤੋਂ ਹੀ।
ਬਿਲਕੁਲ ਜੀ। ਸੰਧੂ ਸਾਹਿਬ, ਸ਼ਾਹੀਵਾਲ ਹੈ, ਬਿਲਕੁਲ ਪਿਓਰ, ਬਹੁਤ ਚੰਗੀ ਵੱਛੀ ਤੇ ਸੀਲ ਸਾਊ ਆ, ਠੰਡੀ ਆ।
ਹਾਂਜੀ। ਹੂੰ ਹੂੰ ਹੂੰ
ਦੂਜੇ ਸੂਏ ਵੈੜ ਨੇ ਸੂਣਾ ਤੇ ਸੰਧੂ ਸਾਹਿਬ ਅਜੇ ਸੂਣ ਦਾ ਸਮਾਂ ਇਹਦਾ ਜਿਹੜਾ ਦਸ ਦਿਨ ਬਾਕੀ ਆ, ਬਹੁਤ ਜ਼ਿਆਦਾ ਬਣੂਗੀ।
ਹੂੰ ਦਸ ਦਿਨ ਕੱਢਦੀ ਹੈ ਜੀ।
ਹਾਂ, ਅੱਠ ਤੋਂ ਦਸ ਦਿਨ ਕੱਢਦੀ ਆ।
ਲਓ ਜੀ, ਸ਼ਾਹੀਵਾਲ ਅੰਗ ਦੇ ਵਿੱਚ ਦੋਸਤੋ ਇਹ ਵਹਿੜ ਆ, ਦੂਜਾ ਸੂਆ ਸੂਣਾ। ਕੋਈ ਦਸ ਕੁ ਦਿਨ ਦਾ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਕੋਈ ਖਰੀਦਦਾਰ ਸੌਦਾ ਕਰ ਸਕਦਾ। ਹਾਈਟ ਕੱਦ ਵੱਡੀ ਆ, ਉੱਚੀ ਹਾਈਟ ਕੱਦ ਆ ਤੇ ਹਾਂ ਹੂੰ ਹੂੰ ਲਓ ਵੀ ਦੋਸਤੋ, ਪੂਰੀ ਕਿਆਮਤ ਚੀਜ਼ ਆ, ਠੀਕ ਆ ਜੀ, ਵੀ ਵਿਲੱਖਣ ਚੀਜ਼ ਆ।
ਬਹੁਤ ਸੋਹਣੀ ਸੰਧੂ ਸਾਹਿਬ, ਬਿਲਕੁਲ ਬਰਾਊਨ ਅੱਖਾਂ ਤੇ ਬਰਾਊਨ ਹੀ ਰੰਗ ਆ ਤੇ ਚੰਗੀ ਆ।
ਸੋ ਬਹੁਤ ਵੀਰ ਲਾਈਕ ਕਰਦੇ ਆ, ਪਸੰਦ ਕਰਦੇ ਆ। ਹੁੱਡ ਹੁੱਡ ਬਿਲਕੁਲ ਉਸੇ ਤਰ੍ਹਾਂ, ਬੰਨ ਪੁੰਨ ਉਸੇ ਤਰ੍ਹਾਂ, ਝਾਲਰ ਧੁੰਨ ਵੀ ਹਰ ਇੱਕ ਚੀਜ਼ ਜਿਹੜੀ ਦੋਸਤੋ ਸਪੈਸ਼ਲਿਸਟ ਜਿਹੜੀ ਹੈਗੀ ਆ ਪੂਰੀ ਆ, ਠੀਕ ਆ।
ਸੰਧੂ ਸਾਹਿਬ, ਸੰਭੀ ਬੜੀ ਲਿਸ਼ਕ ਪੂਰੀ ਵੱਛੀ ਤੇ ਬਹੁਤ ਜ਼ਿਆਦਾ ਸ਼ਾਈਨਿੰਗ ਆ।
ਲਿਸ਼ਕ ਲੁਸ਼ਕ ਕਾਫੀ ਜ਼ਿਆਦੀ ਆ, ਸ਼ਾਈਨ ਸ਼ੂਨ ਪੂਰੀ ਕਰਦੀ ਆ ਸਕਿਨ ਤੇ ਥਣ ਚੱਡੇ ਦੀ ਬਹੁਤ ਸੋਹਣੀ ਆ ਦੇਖੋ, ਠੀਕ ਆ। ਤੇ ਦਸ ਕੁ ਦਿਨ ਦੋਸਤੋ ਕਰਮਾਂ ਵਾਲੀ ਹਜੇ ਟਾਈਮ ਕੱਢਦੀ ਆ, ਦਸ ਕੁ ਦਿਨ ਲੈ ਜਾਊਗੀ।
ਹੂੰ ਸੰਧੂ ਸਾਈਡ ਤੋਂ ਜ਼ਰੂਰ ਲੇਵਾ ਦਿਖਾਓ,
ਆਹ ਲਓ ਜੀ,
ਬਹੁਤ ਸੋਹਣਾ,
ਆਹ ਦੇਖੋ ਜੀ। ਸੋ ਥਣ ਥੁਣ ਪੂਰਾ ਸਵਾਦੀ ਆ ਦੋਸਤੋ। ਸੋ ਦਸਾਂ ਦਿਨਾਂ ਦੇ ਵਿੱਚ ਬਹੁਤ ਖੂਬਸੂਰਤ ਲੇਵਾ ਬਣਾ ਕੇ ਤਿਆਰ ਕਰੂਗੀ। ਉੱਪਰੋਂ ਬਹੁਤ ਨਿੱਗਰ ਆ ਦੋਸਤੋ ਸ਼ਾਹੀਵਾਲ ਵਹਿੜਾਂ ਤਕਰੀਬਨ ਆਪਾਂ ਜਿੰਨੀਆਂ ਵੀ ਦੇਖਦੇ ਆ, ਤੇ ਬਹੁਤ ਨਿੱਗਰ ਤੇ ਰਾਜੀ ਗੁੰਦੀਆਂ ਪਈਆਂ ਹੁੰਦੀਆਂ, ਠੀਕ ਹੈ ਜੀ।
ਪੂਰੀ ਲਿਸ਼ਕ ਦੇ ਵਿੱਚ ਆ।
ਗੁੰਦੀ ਵਹਿੜ ਆ ਪੂਰੀ ਜਿੰਨੀ ਆ।
ਸੰਧੂ ਸਾਹਿਬ, ਇਹਦੀ ਅੱਖ ਜਿਹੜੀ ਬਿਲਕੁਲ ਅੰਗਰੇਜ਼ਾਂ ਵਾਲੀ, ਬਿਲਕੁਲ ਬਿੱਲੀ ਬਰਾਊਨ ਆ ਬਿਲਕੁਲ।
ਹੂੰ ਬਿੱਲੀ ਅੱਖ ਆ। ਲਓ ਜੀ, ਸੋ ਨਵੀਂ ਬੱਚੀ ਆ ਤੇ ਆਹ ਦੇਖੋ, ਠੀਕ ਆ।
ਜਿਹੜੀਆਂ ਸਾਈਡਾਂ
ਕਰੈਕਟਰ ਮਾਰਕਿੰਗ ਜਿਹੜਾ ਵੀਰ ਕੋਈ ਚੈੱਕ ਕਰ ਸਕਦਾ, ਉਹ ਵੀ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਆਹ ਲਓ, ਲਓ
ਸੰਧੂ ਸਾਹਿਬ, ਇਹ ਮੱਝ ਇਹ ਮੰਨ ਲਾ ਆਪਾਂ ਇਹਨੂੰ ਇੱਕ ਮੱਝ ਦਾ ਦਰਜਾ ਦੇ ਸਕਦੇ ਹਾਂ, ਜਿੰਨਾ ਯਾਨੀ ਕਿ ਇਹਦਾ ਦੁੱਧ।
ਹੂੰ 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 ਵੀ ਹਰ ਪਾਸਿਓਂ ਜੇ ਦੁੱਧ ਵਾਲੇ ਪਾਸਿਓਂ ਵੇਖੀਏ ਤੇ ਉਹ ਵੀ ਮੱਝਾਂ ਦਾ ਦੁੱਧ ਇਹਨਾਂ ਦਾ ਹੁੰਦਾ।
ਹਾਂ ਬਿਲਕੁਲ ਸੰਧੂ ਸਾਹਿਬ, ਬਹੁਤ ਹੀ ਬਾਕੀ ਠੰਡੀ ਸੀਲ ਆ, ਕੋਈ ਨਾ ਤਿੱਪਣ ਸੰਧੂ ਸਾਹਿਬ ਅਜੇ ਸ਼ਾਇਦ ਆਉਂਦਾ।
ਠੀਕ ਹੈ। ਹਾਂ ਅੱਛਾ ਹਰਵੇਲ ਭਾਈ, ਹੁਣ ਤਿੱਪਣ ਤੇ ਵੈਸੇ ਨਾਰਮਲੀ ਸ਼ਹਿਦ ਹੀ ਆਉਂਦਾ ਜੇ, ਦਿਨ ਫਿਰ ਖੁੱਲੇ ਡੁੱਲੇ ਲੈ ਜੂ ਦਸ ਕੁ ਹਨਾ।
ਬਿਲਕੁਲ, ਤੁਹਾਨੂੰ ਪਤਾ ਇਹ ਬੰਦੀਆਂ ਬਹੁਤ ਜ਼ਿਆਦਾ ਹੁੰਦੀਆਂ ਤੇ ਦੁੱਧ ਵੀ ਚੰਗਾ ਚਵਾਊਗੀ।
ਹਾਂਜੀ ਲਓ ਜੀ, ਸੋ ਵੱਛੀ ਸਾਰੀ ਖੂਬਸੂਰਤ ਆ ਦੋਸਤੋ, ਪਸੰਦ ਆਊਗੀ ਜਿਹੜਾ ਵੀਰ ਅੱਗੇ ਚਾਹਵਾਨ ਆ ਸ਼ਾਹੀਵਾਲ ਅੰਗ ਦੇ ਵਿੱਚ ਖਰੀਦਣ ਦਾ।
ਬਾਕੀ ਅਜੇ ਲਾਲ ਲੋੜ ਚੰਗੇ ਆ ਥੱਲੇ।
ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ ਹਜੇ ਤੇ ਤਕਰੀਬਨ ਪੂਰਾ ਲੇਵਾ ਖੋਲਣਾ ਇਸ ਵੈੜ ਨੇ, ਠੀਕ ਆ। ਤੇ ਪਸੰਦ ਆਊਗੀ ਜਿਹੜੇ ਵੀਰ ਨੂੰ ਦਿਲ ਲੱਗੂਗੀ ਦੋਸਤੋ, ਤੁਸੀਂ ਸੌਦਾ ਹਰਵੇਲ ਬਾਈ ਦੇ ਨਾਲ ਕਰ ਲਿਓ। ਤੇ ਕੀ ਮੁੱਲ ਕਰਦੇ ਆ ਬਾਈ ਹਰਵੇਲ ਸਿੰਘ ਦਾ?
ਸੰਧੂ ਸਾਹਿਬ, ਮੁੱਲ ਇਸ ਟਾਈਮ ਆਪਾਂ ਲੈ ਦੇ ਵਾਲੀ ਗੱਲ ਕਰਾਂਗੇ ਪੰਤਾਲੀ ਹਜ਼ਾਰ।
ਹਾਂਜੀ ਪੰਤਾਲੀ,
ਬਿਲਕੁਲ ਸੰਧੂ ਸਾਹਿਬ, ਵੈੜ ਦਾ ਭਾਵੇਂ ਜਿੱਥੇ ਮਰਜ਼ੀ ਵੇਚੀਏ, ਪਰ ਇਹ ਕਿ ਚਲੋ ਚੰਗੀ ਆ, ਹਜੇ ਸੂਣ ਦਾ ਸਮਾਂ, ਉਹਦੇ ਕਾਰਨ ਹੀ ਆਪਾਂ ਜਿਹੜਾ
ਠੀਕ ਆ ਜੀ। ਹੂੰ ਲਓ ਜੀ, ਪੰਤਾਲੀ ਹਜ਼ਾਰ ਦੀ ਦੋਸਤੋ ਤੁਹਾਨੂੰ ਮਿਲ ਜੂਗੀ। ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਮਾਨਤਨ ਘਰੇ ਆ ਜਾਂਦਾ ਜ਼ਰੂਰ ਹੋਊਗਾ, ਕੋਈ ਖਰੀਦਦਾਰ ਵੀਰ ਹੁੰਦਾ ਆ।
ਕਰਾਂਗੇ ਕਰਾਂਗੇ ਸੰਧੂ ਸਾਹਿਬ, ਬਿਲਕੁਲ
ਤੇ ਚੰਗੀ ਹੈ ਬਿਲਕੁਲ, ਰੈੱਡ ਜਿਹਾ ਕਲਰ ਆ ਦੋਸਤੋ, ਤੇ ਰੈੱਡ ਤੇ ਵਾਈਟ ਥੋੜਾ ਥੋੜਾ ਕੰਬੀਨੇਸ਼ਨ ਜਾਂ ਬਹੁਤ ਪਿਆਰੀ ਕਲਰ ਹੈਗੀ ਹੈ ਦੋਸਤੋ ਇਸ ਵੈੜ ਦੀ, ਠੀਕ ਆ। ਸੋ ਦੂਜੇ ਨੰਬਰ ਤੇ ਆਹ ਵੈੜ ਹਰਵੇਲ ਬਾਈ ਆਪਣੇ ਕੋਲ ਆ ਗਈ।
ਬਿਲਕੁਲ ਸੰਧੂ ਸਾਹਿਬ ਚੰਗੀ ਆ।
ਕਿੰਨਵਾਂ ਸੂਆ ਸੂੰਦੀ ਅੱਗੇ ਜੀ?
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਸੂੰਦੀ ਆ ਵੈੜ, ਤਾਂ ਚੰਗੇ ਜਿਹੜਾ ਦੁੱਧ ਇਹਦਾ ਰਿਕਾਰਡਰ ਸੀਗਾ, ਆਪਾਂ ਜਿੰਨਾ ਸੱਜਣਾ ਤੋਂ ਲਈ ਆ, ਚੰਗੀ ਮੱਲੇ ਦੀ ਜਿਹੜੀ ਮਿਲਕ ਕਪੈਸਿਟੀ ਰਹੀ ਪਿਛਲੇ ਸੂਏ ਦੀ।
ਅੱਛਾ ਜੀ। ਹੂੰ ਅੱਛਾ, ਸੂਆ ਤੀਜਾ ਸੂੰਦੀ ਹੈ, ਦੂਜਾ ਸੂਆ।
ਆ ਨਹੀਂ ਸੰਧੂ ਸਾਹਿਬ, ਦੂਜਾ ਹੀ ਸੂੰਦੀ ਆ, ਵੈਸੇ ਚਲੋ ਥੋੜੀ ਪੱਕ ਕੇ ਬਣੀ ਆ, ਤਾਂ ਚੰਗੀ ਆ ਪੂਰੀ ਆ,
ਹੂੰ ਲਓ ਵੀ ਦੋਸਤੋ, ਨਿੱਗਰ ਵਜਨ ਵਟਾ ਤੁਸੀਂ ਵੈੜ ਦਾ ਵੇਖ ਕੇ ਚੈੱਕ ਕਰ ਲਓ। ਰਾਜੀ ਆ ਫੁੱਲ ਬੜਾ ਫੁੱਲ, ਥਣ ਥੁਣ ਪੂਰਾ ਮੁੱਠੀ, ਖਬਰਦਾਰ ਬੰਨਾ ਜਿਹੜਾ ਦੋਸਤੋ ਲੇਵੇ ਵਾਲੇ ਪਾਸਿਓਂ, ਪਰ ਕਰਮਾਂ ਵਾਲੀ ਅਜੇ ਦਿਨ ਕੱਢਦੀ ਆ, ਤੇ ਸ਼ਹਿਦ ਹੀ ਆਉਂਦਾ ਜੀ, ਠੀਕ ਆ ਜੀ।
ਬਹੁਤ ਚੰਗੀ। ਆ ਦੇਖੋ ਪੂਰਾ ਹਜੇ ਸ਼ਾਇਦ ਆਈ ਜਾਂਦਾ,
ਲਓ ਵੀ ਦੋਸਤੋ, ਦਿਨ ਹਜੇ ਦਸ ਕੁ ਦਿਨ ਘੱਟੋ ਘੱਟ ਵੀ ਆਈਡੀਆ ਮੰਨ ਲਓ ਵੀ ਦਸ ਕੁ ਦਿਨ ਲੈ ਜਾਊਗੀ ਖਿੱਚ ਕੇ।
ਲੈ ਜਾਊਗੀ,
ਸੋ ਜਿੱਡਾ ਕੱਦ ਕਾਠ ਆ, ਲੇਵਾ ਸੋਹਣਾ ਬਣਾ ਕੇ ਤਿਆਰ ਕਰੂਗੀ, ਪਸੰਦ ਆਊਗੀ ਜਿਹੜਾ ਕੋਈ ਵੀਰ ਅੱਗੇ ਖਰੀਦਣਾ ਚਾਹੁੰਦਾ। ਆਹ ਦੇਖੋ ਜੀ।
ਬਹੁਤ ਚੰਗੀ ਬਣੂਗੀ ਸੰਧੂ ਸਾਹਿਬ। ਮਿਲਕ ਕਪੈਸਿਟੀ ਜਿਹੜੀ ਪੱਚੀ ਤੋਂ ਪਲੱਸ ਰਹੂਗੀ ਇਹਦੀ,
ਹੂੰ ਹੂੰ ਲਓ ਜੀ, ਸੋ ਥਣ ਥੁਣ ਵੀ ਪੂਰਾ ਖੂਬਸੂਰਤ, ਮੁੱਠੀ ਥਾਣਾ, ਹੱਥੀ ਚਵਾਈ ਦਾ ਥਾਣਾ ਜੀ, ਠੀਕ ਆ। ਸੋ ਕੱਦ ਦੀ ਵੀ ਜੇਕਰ ਗੱਲ ਕਰ ਲਈਏ ਦੋਸਤੋ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਆ, ਕਿਉਂਕਿ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਬੇਲ ਬੂਲ ਵੀ ਸਪੈਸ਼ਲ ਆ, ਲੰਬਾਈ ਕਾਫੀ ਆ, ਕੱਦ ਵੀ ਸੋਹਣਾ ਤੇ ਨਿੱਗਰ ਵੇਖੋ, ਪਿੱਠ ਪੂਰਾ ਪੂਰਾ ਚੌੜਾ ਪਿੱਠ ਪੂਰਾ।
ਬਹੁਤ ਲੰਬੀ ਸੰਧੂ ਸਾਹਿਬ, ਪੂਰਾ ਬੰਬਾ ਨਿੱਗਰ ਪੂਰੀ ਇਹਦੀ। ਇਹਦੇ ਸੰਧੂ ਸਾਹਿਬ ਜਿਹੜੀ ਹੱਡੀ ਆ ਬਹੁਤ ਮਜ਼ਬੂਤ ਆ ਵੈੜ ਦੀ।
ਹੂੰ ਲਓ ਵੀ ਦੋਸਤੋ, ਚੰਗੀ ਮਿਲਕ ਦੀ ਆਸ ਕਰ ਸਕਦੇ ਆ। ਹਜੇ ਬਣਾਉਣਾ ਥਣਾਉਣਾ ਲੇਵਾ ਜਿਹੜਾ ਦੋਸਤੋ ਹਜੇ ਬਿਲਕੁਲ ਰਿਕਾਰਡ ਤੋੜੂਗੀ।
ਤੇ ਸੰਧੂ ਸਾਹਿਬ ਗਾਵਾਂ ਤੁਹਾਨੂੰ ਪਤਾ ਥੋੜੇ ਦਿਨਾਂ 'ਚ ਹੀ ਤਿਆਰ ਹੁੰਦੀਆਂ
ਬਿਲਕੁਲ ਜੀ। ਹਰਵੇਲ ਭਾਈ, ਕੀ ਇਹਦੇ ਲੈਣੇ ਦੇਣੇ ਕਰਾਂਗੇ ਬੱਚੀ ਦੇ?
ਆ। ਸੰਧੂ ਸਾਹਿਬ ਇਹਦਾ ਸਤਾਹਠ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਛੋਟ ਛੱਪਾ ਜ਼ਰੂਰ ਕਰਾਂਗੇ।
ਹਾਂ, ਸਤਾਹਠ ਹਜ਼ਾਰ ਚੋਂ।
ਹਾਂਜੀ,
ਲਓ ਜੀ, ਸਤਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਥਣ ਲੇਵਾ ਦੋਸਤੋ ਇੱਕ ਵਾਰੀ ਤੁਸੀਂ ਚੰਗੀ ਤਰ੍ਹਾਂ ਦੇਖ ਲਿਓ, ਤਸੱਲੀ ਕਰ ਲਿਓ। ਬਾਕੀ ਥਣ ਤੁਹਾਨੂੰ ਬਹੁਤ ਸਵਾਦੀ ਆ। ਅੱਗੇ ਆ ਮੱਝ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਮੱਝ ਤੀਜੇ ਸੂਆ ਚੱਲਣ ਦਾ ਇਹਦਾ।
ਅੱਛਾ ਜੀ, ਤੀਜਾ ਸੂਆ, ਸੂਈ ਕਿੰਨੇ ਕੁ ਦਿਨ ਦੀ ਆ?
ਸੂ ਸੂਈ ਸੰਧੂ ਸਾਹਿਬ ਪੰਜ ਹੀ ਦਿੰਦੀ ਆ,
ਠੀਕ ਹੈ ਜੀ।
ਬਹੁਤ ਚੰਗੀ ਆ ਸੰਧੂ ਸਾਹਿਬ। ਦੁੱਧ ਦੇ ਥੱਲੇ ਹੁਣ ਸੱਤ ਕਿਲੋ ਹੈਗਾ ਇਸ ਟਾਈਮ, ਸੱਤ ਤੋਂ ਅੱਠ ਦੇ ਵਿੱਚ ਹੋਊਗਾ।
ਹਾਂ ਹਾਂ ਅੱਠ ਸੱਤ ਕਿਲੋ ਦੁੱਧ ਆ, ਬੱਚਾ ਮਗਰ ਕੱਟਾ ਸੀ ਇਹਦੇ?
ਮਗਰ ਕੱਟਾ, ਤਾਜ਼ੀ ਸੂਈ ਹੈ ਪੰਜ ਦਿਨ ਦੀ, ਨੀਲੀ ਰਾਵੀ ਦੀ ਆ।
ਹਾਂ। ਲਓ ਜੀ, ਹਾਈਟ ਦੋਸਤੋ ਕਈ ਵਾਰ ਐਂਗਲ ਦਾ ਨਹੀਂ ਪਤਾ, ਕਈ ਵਾਰ ਵੀਰ ਨੇ ਕਿੰਨਾ ਕੁ ਰਿਐਕਟ ਕਰਨਾ।
ਬਾਕੀ
ਮੀਡੀਅਮ ਜੀ ਹਾਈਟ ਆ, ਮੱਝ ਦੀ ਹਾਈਟ ਜਿਹੜੀ ਆ ਮੀਡੀਅਮ ਜੀ ਹਾਈਟ ਆ ਤੇ ਪਤਲੇ ਪਿੰਡੇ ਦੀ ਆ।
ਮੀਡੀਅਮ ਜੀ ਹਾਈਟ ਆ, ਲੰਬਾਈ ਕਾਫੀ ਆ।
ਬਾਕੀ ਬਾਡੀ ਸਟਰਕਚਰ ਜਿਹੜਾ ਤੁਸੀਂ ਆ ਦੇਖ ਕੇ ਚੈੱਕ ਕਰ ਲਓ, ਠੀਕ ਆ। ਹਾਂ ਹਰਵੇਲ, ਹੁਣ ਦੁੱਧ ਕਿੰਨਾ ਕੁ ਹੋਊਗਾ ਥੱਲੇ?
ਸੰਧੂ ਸਾਹਿਬ ਸੱਤ ਤੋਂ ਬਾਹਰ ਹੀ ਹੋਊਗਾ।
ਸੱਤ ਕਿਲੋ ਤੋਂ ਜਿਹੜਾ ਦੋਸਤੋ ਬਾਹਰ ਦੁੱਧ ਆ। ਸੋ
ਬਾਕੀ ਸੰਧੂ ਸਾਹਿਬ ਸਿੰਗ ਦੀ ਬਣਤਰ ਦਿਖਾ ਦਿਓ ਆ, ਕਿਤੇ ਅੜ ਕੇ ਸਿੰਗ ਜਿਹੜਾ ਇਹਦਾ, ਯਾਨੀ ਕਿ ਪਸ਼ੂ ਨੂੰ ਅੜਾਇਆ ਸੀਗਾ, ਵੱਢਿਆ ਹੋਇਆ ਵਾ।
ਠੀਕ ਹੈ ਜੀ, ਠੀਕ ਹੈ ਜੀ। ਆ ਲਓ ਜੀ, ਠੀਕ ਆ। ਸੋ ਆਹ ਮੱਝ ਆ ਦੋਸਤੋ, ਸੱਤ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹੁਣ ਬਿਲਕੁਲ ਹਾਜ਼ਰ ਆ। ਤੇ ਚਵਾ ਪਸਮਾ ਦੀ ਇੱਕ ਵਾਰੀ ਪਸਮਾ ਚਵਾ ਜਿਹੜਾ।
ਬਹੁਤ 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 ਚੰਗੀ ਸੰਧੂ ਸਾਹਿਬ, ਗਰੰਟੀ ਦੇ ਦਾਂਗੇ ਆਪਾਂ
ਲਓ ਜੀ, ਸੋ ਕੋਈ ਵੀ ਤਸੱਲੀ ਤੇ ਮੰਗਾਉਣਾ ਚਾਹੁੰਦਾ, ਤਸੱਲੀ ਤੇ ਵੀ ਤੁਹਾਡੇ ਜਿਹੜਾ ਦੋਸਤੋ ਪਹੁੰਚ ਹੋ ਜਾਊਗੀ। ਲਓ ਜੀ, ਸੋ ਬੱਚਾ ਜਿਹੜਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਬੱਚਾ ਮੇਲ ਕਾਫ ਆ ਇਸ ਮੱਝ ਦੇ ਥੱਲੇ ਆ ਕੱਟਾ ਜਿਹੜਾ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ।
ਆ।
ਤੇ ਸੱਤ ਕੁ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਬਾਕੀ ਸੰਧੂ ਸਾਹਿਬ ਦੁੱਧ ਚਵਾ ਦੂਗੀ ਨੌ ਦਸ ਲੀਟਰ। ਬਾਕੀ ਰੇਟ ਬਹੁਤ ਜਾਇਜ਼ ਹੈ ਇਹਦਾ, ਪਚਵੰਜਾ ਹਜ਼ਾਰ ਰੁਪਈਆ, ਮਾਨਤਾਨ ਹੋ ਜੂ ਉਹਦੇ ਚੋਂ।
ਹਾਂ ਹਾਂ ਜੀ, ਹਾਂ, ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ।
ਬਿਲਕੁਲ ਜੀ,
ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਉਹ ਵੀ ਨੀਲੀ ਰਾਵੀ।
ਸੋ ਆਹ ਬਾਡੀ ਬਣਤਰ ਆ ਦੋਸਤੋ, ਆਹ ਪੂਰੀ ਸਟਰਕਚਰ ਵਾਈਜ਼ ਤੁਸੀਂ ਦੇਖ ਲਈ ਆ। ਇਹ ਮੱਝ ਆ ਵੀਰ ਹਰਵੇਲ ਸਿੰਘ ਦੇ ਕੋਲ। ਅਗਲੇ ਬੰਨੇ ਜਿਹੜੀ ਇਹ ਆ ਤੋਕੜ ਗੱਭਣਾ ਜੀ।
ਹਾਂਜੀ
ਲਓ ਜੀ,
ਸੰਧੂ ਸਾਹਿਬ ਇਹਦੇ ਥੱਲੇ ਤਿੰਨ ਤੋਂ ਚਾਰ ਲੀਟਰ ਜਿਹੜਾ ਦੁੱਧ ਆ।
ਹਾਂਜੀ। ਅੱਛਾ ਹਰਵੇਲ, ਕਿੰਨਵੇਂ ਸੂਏ ਲੈ ਕੇ ਗੱਭਣ ਆ?
ਇਹ ਤੀਜੇ ਸੂਏ ਲਈ।
ਇੱਕ ਡੰਗ ਹੀ ਮਿਲਦੀ ਹੈ ਤਿੰਨ ਤਿੰਨ ਕਿਲੋ ਦੁੱਧ।
ਸੰਧੂ ਸਾਹਿਬ ਇੱਕ ਡੰਗ ਚੋਲੇ, ਕੋਈ ਦੋ ਡੰਗ ਚੋਲੇ,
ਲਓ ਜੀ, ਇੱਕ ਟਾਈਮ ਕੋਈ ਵੀਰ ਚੋ ਸਕਦਾ, ਕਿਉਂਕਿ ਤਿੰਨ ਕੁ ਕਿਲੋ ਦਾ ਦੁੱਧ ਅੱਗੇ ਗੱਭਣ ਤਿੰਨ ਮਹੀਨੇ ਤੋਂ ਪਲੱਸ ਹੀ ਚੱਲਣ ਡਈ ਹੈ ਟਾਈਮ ਪੀਰੀਅਡ।
ਪਲੱਸ ਚੱਲਣ ਦੇ, ਪਲੱਸ ਚੱਲਣ ਦੇ।
ਤਿੰਨ ਮਹੀਨੇ ਤੋਂ ਜਿਹੜਾ ਪਲੱਸ ਸਮਾਂ ਹੋ ਗਿਆ ਗੱਭਣ, ਤੋਕੜ ਤੋਕੜ ਗੱਭਣ ਜਿਹੜੀ ਇਹ ਮੱਝ ਵਿਕਾਊ ਆ। ਸੋ ਸੂਵੇ ਅੱਗੇ ਕੋਈ ਵੀਰ ਤੀਜੇ ਸਮਝ ਲੈ, ਚੌਥੇ ਸੂਵੇ ਲਈ ਗੱਭਣ ਸਮਝ ਲੈ, ਠੀਕ ਆ।
ਆਹ ਦੇਖੋ ਜੀ।
ਬਹੁਤ ਸੰਧੂ ਸਾਹਿਬ ਲੰਬਾਈ ਬੜੀ ਮੱਝ ਦੀ, ਕੱਦ ਬਹੁਤ ਜ਼ਿਆਦਾ।
ਹਾਂ ਠੀਕ ਹੈ ਜੀ। ਨਹੀਂ ਕੱਦ ਕਾਠ ਦੇ ਚਲੋ ਵੱਡੇ ਕੱਦ ਕਾਠ ਦੇ ਵਿੱਚ ਆ, ਤੇ ਬਾਕੀ ਥਾਣ ਥੂਣ ਚਾਰੇ ਚੰਗੇ ਆ।
ਬਿਲਕੁਲ ਸੰਧੂ ਸਾਹਿਬ, ਤੇ ਰੇਟ ਵੀ ਜਾਇਜ਼ ਆ ਇਹਦਾ, ਬਹੁਤ ਚੰਗੀ ਚਵਾਈ ਸੰਧੂ ਸਾਹਿਬ, ਇੱਕ ਨੰਬਰ ਆ।
ਲਓ ਜੀ। ਸੋ ਜਿਹੜੇ ਵੀਰ ਅੱਗੇ ਤੋਕੜ ਗੱਬਣ ਐਨੀਮਲ ਲੱਭਦੇ ਆ ਤੇ ਭਾਅ ਪੜਤਾ ਜਿਹੜਾ ਦੋਸਤੋ, ਕਿਉਂਕਿ ਅੱਧ ਪਚੱਧ ਚ ਮਿਲ ਜਾਣੀ ਹੁੰਦੀ ਹੈ ਚੀਜ਼ ਅੱਗੇ ਕਿਸੇ ਵੀਰ ਨੇ, ਫਿਰ ਜਦੋਂ ਪਸ਼ੂ ਬਿਲਕੁਲ ਸਿਰੇ ਤੇ ਆਉਂਦਾ, ਠੀਕ ਆ ਜੀ, ਤੇ ਤਿਆਰੀ ਤੇ ਹੁੰਦਾ ਤੇ ਕੋਈ ਦੋ ਪੈਸੇ ਵੀਰ ਕੱਢ ਵੀ ਲੈਂਦੇ ਆ। ਸੋ ਉਹ ਵੀਰ ਵੀ ਤੁਸੀਂ ਜ਼ਰੂਰ ਸੌਦਾ ਕਰ ਸਕਦੇ ਜੀ। ਠੀਕ ਹੈ ਜੀ। ਸੋ ਕੱਦ ਕੁੱਦ ਚੰਗਾ ਤੇ ਕਈ ਨਾ ਨਰਮ ਜੀ ਨਾਰਮਲ ਜੀ ਸੇਵਾ ਦੇ ਵਿੱਚੋਂ ਕਈ ਨਾ ਪਸ਼ੂ ਨਿਕਲਦੇ ਆ ਦੋਸਤੋ। ਕੱਦ ਕੁੱਦ ਦੀ ਚੰਗੀ, ਅੱਗੇ ਕੋਈ ਸੰਭਾਲ ਵਾਲਾ ਵੀਰ ਟੱਕਰ ਗਿਆ ਤੇ ਗੱਭਣ ਹੈਗੀ ਆ, ਠੀਕ ਹੈ ਜੀ, ਗਰੰਟਡ ਗੱਭਣ ਆ, ਕੋਈ ਵੀਰ ਆਪਦਾ ਡਾਕਟਰ ਲਿਆ ਕੇ ਸਾਈ ਬਿਆਨਾ ਕਰਕੇ ਤਸੱਲੀ ਕਰ ਸਕਦਾ।
ਕੱਦ ਸੰਧੂ ਸਾਹਿਬ ਵੇਖੋ ਲਾਗੇ ਵੱਡੀਆਂ ਮੱਝਾਂ ਦੇ ਬਰਾਬਰ ਕੱਦ ਆ ਇਹਦਾ, ਕੱਦ ਬਹੁਤ ਵਧੀਆ।
ਠੀਕ ਹੈ ਜੀ। ਸੋ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਦੋਸਤੋ। ਪਰਲੇ ਬੰਨੇ ਬਾਈ ਦੇ ਹਰਵੇਲ ਦੀਆਂ ਬਿਲਕੁਲ ਡੇਅਰੀ ਫਾਰਮਿੰਗ ਦੀਆਂ ਜਿਹੜੀਆਂ ਮੱਝਾਂ ਡੇਅਰੀ ਵਾਲੀਆਂ ਉਹ ਵੀ ਘਰੇ ਆ, ਤੇ ਉਹਨਾਂ ਦੇ ਬਿਲਕੁਲ ਇਕੁਅਲ ਜਿਹੜਾ ਬਰਾਬਰ ਕੱਦ ਆ ਇਸ ਮੱਝ ਦਾ। ਤੇ ਇਹ ਪਸ਼ੂ ਜਿਹੜੇ ਅੱਜ ਚਾਰ ਸੀ ਆ
ਰੇਟ ਸੰਧੂ ਸਾਹਿਬ ਆਪਾਂ ਇਹਦਾ ਦੱਸ ਦਿੰਦੇ ਹਾਂ। ਇਹਦਾ ਸੰਧੂ ਸਾਹਿਬ ਸਾਢੇ ਛੱਤੀ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ।
ਸਾਢੇ ਛੱਤੀ ਚੋਂ।
ਹਾਂਜੀ, ਬਾਕੀ ਇੱਕ ਬਾਹਰ ਵਹਿੜ ਉਹ ਵੀ ਦਿਖਾ ਦਈਏ।
ਲਓ ਜੀ, ਸਾਢੇ ਛੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ। ਜਿਹੜੀ ਇਹ ਤੋਕੜ ਗੱਭਣ ਤੁਹਾਨੂੰ ਮੱਝ ਦਿਖਾਤੀ ਆ। ਇੱਕ ਹੋਰ ਬੱਚੀ ਵੀਰ ਦੇ ਕੋਲੇ ਬਕਾਊ ਆ, ਉਹ ਵੀ ਆਪਾਂ ਪੁੱਛ ਲੈਂਦੇ ਆ ਕੀ ਡਿਟੇਲ ਆ ਉਸ ਵੈੜ ਦੀ। ਸੋ ਬਾਈ ਹਰਵੇਲ, ਕੀ ਡਿਟੇਲ ਆ ਇਸ ਬੱਚੀ ਦੀ ਵੈੜ ਦੀ?
ਇਹ ਸੰਧੂ ਸਾਹਿਬ ਦੂਜੇ ਸੂਏ ਵਹਿੜ ਨੇ ਸੂਣਾ ਵਾ, ਗੱਬਣਿਆ।
ਅੱਛਾ ਜੀ। ਹੂੰ
ਬਾਕੀ ਥਣ ਥੂਨ ਦੀ ਕੁਆਲਿਟੀ ਚੰਗੀ ਆ ਤੇ ਭਾਅ ਇਹਦਾ ਬਹੁਤ ਜਾਇਜ਼ ਆ।
ਹੂੰ
ਉਹ ਕਈ ਭੈਣ ਭਰਾਵਾਂ ਨੇ ਘਰੇ ਬਸ ਚਾਹ ਪਾਣੀ ਨੂੰ ਘਰੇ ਆਪਦਾ ਜਿਹੜਾ ਘਰ ਦਾ ਸਰਕਲ ਚੱਲ ਜੇ ਤੇ ਆਪਾਂ ਨੂੰ ਜਿਹੜਾ ਕੀ ਕਹਿੰਦੇ ਹੁੰਦੇ ਡੋਲ ਫੜ ਕੇ ਗੁਆਂਢੀਆਂ ਲਈ ਨਾ ਜਾਣਾ ਪਵੇ, ਬਸ ਵਧੀਆ ਆਪਦਾ ਜਿਹੜਾ ਤੇ ਥੋੜੇ ਜਿਹੇ ਪੱਠੇ ਖਾ ਕੇ ਰੱਜਣ ਵਾਲੀ ਆ, ਛੋਟੀ ਜਿਹੀ ਹਾਈਟ ਦੀ ਆ।
ਹੂੰ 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 ਲਓ ਵੀ। ਸੋ ਦੋਸਤੋ ਇੱਕ ਇੱਕ ਇਹ ਵੀ ਬਾਈ, ਹਾਂ, ਇੱਕ ਟੋਕਰਾ ਪਾਓ ਤੇ ਦੋ ਦਿਨ ਵਿਆਹ ਤੋਂ ਉਹਨਾਂ ਭਾਵੇਂ ਮੁੜੋ।
ਸਹੀ ਗੱਲ ਆ ਸੰਧੂ ਸਾਹਿਬ, ਸੱਚਾਈ ਆ।
ਆਹੋ ਨਹੀਂ ਬਿਲਕੁਲ ਛੋਟੀ ਜੀ ਬੱਚੀ ਆ ਦੋਸਤੋ, ਸਮੱਦਰ ਜੀ ਹਾਈਟ ਆ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਇੱਕ ਆਈਡੀਆ ਮੰਨ ਕੇ ਆਇਆ, ਸਮੱਦਰ ਮੀਡੀਅਮ ਜੀ ਹਾਈਟ ਆ ਛੋਟੀ ਜੀ।
ਤੇ ਬਾਕੀ ਲੈ ਛੋਟੀ ਜਿਹੀ ਹਾਈਟ ਆ, ਪਰ ਇਹ ਹੈ ਕਿ ਲੇਵਾ ਇਹਦਾ ਬਹੁਤ ਸਾਫ਼
ਬਿਲਕੁਲ ਜੀ। ਹਰਵੇਲ ਇਹ ਗੱਭਣ ਆ ਤੇ ਸੂਆ ਦੂਜੇ ਕਿ ਪਹਿਲਣੀ ਆ?
ਆ। ਦੂਜੇ ਸੂਏ ਸੂਣਾ ਸੰਧੂ ਸਾਹਿਬ।
ਦੂਜੇ ਸੂਏ ਆ ਜੀ।
ਬਿਲਕੁਲ ਜੀ, ਤੇ ਬਾਕੀ ਚੰਗੀ ਆ ਵੱਛੀ ਤੇ ਰੇਟ ਬਹੁਤ ਜਾਇਜ਼ ਆ ਇਹਦਾ।
ਹੂੰ। ਲਓ ਵੀ ਦੋਸਤੋ, ਬਹੁਤ ਪਿਆਰੀ ਆ ਵੱਛੀ, ਛੋਟੀ ਜੀ ਵੱਛੀ ਆ, ਜਿਵੇਂ ਇੱਕ ਆਪਾਂ ਹਿਮਾਚਲ ਦੀ ਜਰਸੀ ਵੇਖਦੇ ਆ ਤੇ ਹਿਮਾਚਲ ਦੀ ਜਰਸੀ ਜਿੱਡਾ ਕੱਦ ਆ ਇਹਦਾ, ਤੇ ਸਪਲੈਂਡਰ ਮੋਟਰਸਾਈਕਲ ਜਿੱਡੀ ਆ।
ਬਿਲਕੁਲ ਹਿਮਾਚਲ ਦੀ ਜਰਸੀ ਵਾਂਗੂ ਹੀ ਆ ਸੰਧੂ ਸਾਹਿਬ। ਤੇ ਬਿਲਕੁਲ ਸੰਧੂ ਸਾਹਿਬ, ਆ ਵੇਖੋ ਠੰਡੀ ਠੁੰਡੀ ਪੂਰੀ।
ਆਹ ਦੇਖੋ ਜੀ, ਠੀਕ ਹੈ। ਲੈ ਲਓ ਵੀ। ਸੋ ਥਾਣ ਥੂਣ ਦੀ ਕੁਆਲਿਟੀ ਵੇਖੋ ਭਰਾਵੋ। ਤੇ ਹਰਵੇਲ ਦਿਨ ਕੱਢ ਜੂ ਹਫਤਾ ਜੇ।
ਆ ਹਫਤਾ ਸੰਧੂ ਸਾਹਿਬ ਅਜੇ ਕੱਢਦੀ, ਅਜੇ ਪੂਰਾ ਸ਼ਹਿਦ ਹੀ ਆਉਂਦਾ ਵਾ, ਹਜੇ ਹੋਰ ਬਣੂਗੀ।
ਅੱਛਾ ਜੀ।
ਬਾਕੀ ਸੰਧੂ ਸਾਹਿਬ ਰੇਟ ਇਹਦਾ ਇੱਕੀ ਹਜ਼ਾਰ ਰੁਪਈਆ।
ਲਓ ਵੀ ਦੋਸਤੋ ਇੱਕੀ ਹਜ਼ਾਰ, ਇਹ ਸ਼ਗਨ ਸਕੀਮ ਵਾਲਾ ਕੰਮ ਹੀ ਆ।
ਬਿਲਕੁਲ ਹਾਂ ਬਿਲਕੁਲ ਜੀ, ਸਗਨ ਸਕੀਮ ਵਾਲਾ।
ਅੱਛਾ ਜੀ।
ਠੀਕ ਹੈ ਜੀ। ਲਓ ਜੀ, ਇੱਕੀ ਹਜ਼ਾਰ ਮੁੱਲ ਆ ਦੋਸਤੋ, ਲੈਣ ਦੇਣ ਜਿਹੜਾ ਇੱਕੀ ਹਜ਼ਾਰ ਆ।
ਉਹਦੇ ਚ ਮਾਨਤਾਨ ਕਰਾਂਗੇ।
ਤੇ ਬਹੁਤ ਸਪੈਸ਼ਲ ਜੀ ਚੀਜ਼ ਆ ਦੋਸਤੋ, ਇੱਕ ਪੱਠੇ ਡੱਕੇ ਵੀ ਥੋੜੇ ਨਾਲ ਸਰਜੂ, ਇੱਕ ਜਗ੍ਹਾ ਸਪੇਸ ਵੀ ਜਿਹੜੇ ਵੀਰ ਦੇ ਕੋਲ ਥੋੜੀ ਜਗ੍ਹਾ ਸਪੇਸ ਆ।
ਬਾਕੀ ਸੰਧੂ ਸਾਹਿਬ ਇਹਨੂੰ ਕੋਈ ਬੱਚਾ ਚੋਲੇ, ਕੋਈ ਜਨਾਨੀ ਚੋਲੇ, ਪਾਪਾ ਪਹਾੜੀ ਜਰਸੀਆਂ।
ਹੈ ਆਪਾਂ ਬਹੁਤੇ ਵੀਰ ਜਾਣਦੇ ਆ ਪਹਾੜੀ ਜਰਸੀਆਂ ਨੂੰ, ਜਿੱਦਾਂ ਤੁਸੀਂ ਦੇਖਿਆ ਹੋਊਗਾ ਇੱਕ ਹਿਮਾਚਲ ਦੀ ਜਰਸੀ ਨੂੰ, ਓਡਾ ਕੱਦ ਕਾਠੀ ਆ ਇਸ ਵੱਛੀ ਦਾ, ਦੂਜਾ ਸੂਆ ਸੂੰਦੀ ਆ।
ਹਾਂ ਹਾਂ, ਤੇ
ਬਾਕੀ ਰੇਟ ਪੜਤਾ ਬੜਾ ਜਾਇਜ਼ ਆ ਦੋਸਤੋ, ਠੀਕ ਆ।
ਬਾਕੀ ਠੰਡੀ ਸੀਲ ਆ। ਹਾਂ
ਵੈਸੇ ਤਾਜੀ ਬਿਲਕੁਲ ਸੱਜਰ ਸੂਣੀ ਆ, ਕੋਈ ਸਾਲ ਜਿੰਨਾ ਮਰਜ਼ੀ ਦੁੱਧ ਪੀ ਲਓ।
ਸੰਧੂ ਸਾਹਿਬ ਤੋਕੜਾ ਨਾਲੋਂ ਸੱਜਰਾ ਹੈ ਤਾਂ ਸੱਜਰ ਆ, ਤੇ ਰੇਟ ਬੜਾ ਜਾਇਜ਼ ਆ, ਇੱਕੀ ਹਜ਼ਾਰ ਰੁਪਈਆ ਦਾ ਰੇਟ ਆ।
ਹੂੰ ਲਓ ਜੀ, ਇੱਕੀ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ ਤੇ ਪਿਆਰੀ ਵੈੜ ਆ, ਚੰਗੀ ਹੈ, ਠੀਕ ਆ ਜੀ। ਸੋ ਜਿਹੜੇ ਵੀਰ ਚਾਹਵਾਨ ਹੋਣਗੇ ਤੁਸੀਂ ਜ਼ਰੂਰ ਸੰਪਰਕ ਕਰ ਲਿਓ ਤੇ ਨੰਬਰ ਬੋਲ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five.
ਠੀਕ ਹੈ ਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।